ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਤਾਂ ਘੋੜੀ ਲੈ ਕੇ ਆਏ ਆ ਤੇ ਘੋੜੀ ਦੇ ਮਗਰ ਦੋ ਮਹੀਨਿਆਂ ਦੀ ਬਸ਼ੇਰੀ ਆ, ਬਹੁਤ ਚੰਗੇ ਘੋੜੇ ਦੀ। ਤੇ ਬਾਕੀ ਮੇਰੇ ਵੀਰ ਭਰਾਵੋ, ਬਾਈ ਹੋਰੇ ਘੋੜੀ ਗੱਭਣ ਕਰਾ ਕੇ ਦੇਣਗੇ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਦਿੱਤੀ ਜਿਹੜੀ ਬੈਲ ਆਈਕਨ ਆ, ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਤੇ ਬਸ਼ੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਦੀ ਹਾਈਟ ਹੈਗੀ ਆ ਜੀ ਸੱਠ ਇੰਚ ਤੇ ਚਾਰ ਦੰਦ ਹੋਈ ਨਹੀਂ ਹਲੇ। ਤੇ ਬਾਦਸ਼ਾਹ ਘੋੜੇ ਦੀ ਮਗਰ ਬੱਚੀ ਆ ਤੇ ਦੋ ਮਹੀਨੇ ਉਮਰ ਹੈ ਬਸ਼ੇਰੀ ਦੀ ਤੇ ਨੁਕਰੇ ਘੋੜੇ ਦੀ ਬੱਚੀ ਆ ਮੇਰੇ ਵੀਰ ਭਰਾਵੋ, ਬਾਦਸ਼ਾਹ ਨੁਕਰਾ ਘੋੜਾ ਗਾ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਸਰਸਾ ਹਰਿਆਣਾ ਤੇ ਰਾਮਾ ਰਿਫਾਈਨਰੀ ਦੇ ਕੋਲ ਬਾਈ ਹੋਰਿਆਂ ਦਾ ਪਿੰਡ ਹੈ ਜੀ। ਤੇ ਬਾਲਭੋਰੀਆਂ ਦੀ ਘੋੜੀ ਸਾਫ਼ ਹੈ ਤੇ ਜੋੜੇ ਦਾ ਮੁੱਲ ਬਾਈ ਹੋਰੇ ਕਰਦੇ ਆ ਜੀ ਦੋ ਲੱਖ ਪੈਂਤੀ ਹਜ਼ਾਰ, ਦੋ ਲੱਖ ਤੇ ਪੈਂਤੀ ਹਜ਼ਾਰ ਮੁੱਲ ਕਰਦੇ ਆ ਬਾਈ ਹੋਰੇ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਕਰ ਦੇਣਗੇ। ਤੇ ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਹੈਗਾ ਜਿਹੜਾ ਡਾਕਟਰ ਗੁਰਸੇਵਕ ਬਾਈ ਦੇ ਕੋਲ, ਤੇ ਉਹ ਘੋੜੇ ਤੋਂ ਬਾਈ ਹੋਰੇ ਘੋੜੀ ਗੱਭਣ ਕਰਵਾ ਕੇ ਦੇਣਗੇ ਤੇ ਕੋਈ ਫੀਸ ਨਹੀਂ, ਫ੍ਰੀ ਘੋੜਾ ਛੱਡਣਗੇ ਬਾਈ ਹੋਰੇ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ, ਤੁਸੀਂ ਸਾਰੀ ਗੱਲਬਾਤ ਕਰ ਲਿਓ। ਤੇ ਜੇ ਤੁਸੀਂ ਇਕੱਲੀ ਬਸ਼ੇਰੀ ਲੈਣੀ ਆ ਤਾਂ ਬਸ਼ੇਰੀ ਦਾ ਮੁੱਲ ਬਾਈ ਹੋਰੇ ਪਚਾਸੀ ਹਜ਼ਾਰ ਕਰਦੇ ਆ ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਸਾਰੀ ਡਿਟੇਲ ਇੱਕ ਵਾਰ ਕੰਫਰਮ ਕਰਾ ਲਿਓ। ਤੇ ਬਾਕੀ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਗੱਲਬਾਤ ਕਰ ਲਿਓ। ਤੇ ਮਿਲਦੇ ਆ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।